ਧੀਆਂ ਦਾ ਸਵੰਬਰ ਰਚਾਉਂਦੇ, ਧੀਆਂ ਦੇ ਵਿਆਹ ਕਰਦੇ ਆ ਔਰ ਧੀਆਂ ਦੇ ਲਈ ਪੜ੍ਹਨ ਦੇ ਲਈ ਉਹਨਾਂ ਦੇ ਹੱਥ ਕਲਮ ਫੜਾ ਕੇ ਉਹਨਾਂ ਨੂੰ ਜਿਹੜਾ ਹੈ ਆਪਣੀ ਕਿਸਮਤ ਆਪ ਲਿਖਣ ਦੇ।
ਬੱਚਿਆਂ ਨੂੰ ਮੇਰਾ ਖਾਸ ਕਹਿਣਾ, ਕਿਸੇ ਨੇ ਤੁਹਾਡੀ ਮਦਦ ਨਹੀਂ ਕਰਨੀ, ਤੁਸੀਂ ਖੁਦ ਆਪਣੀ ਮਦਦ ਕਰਨੀ ਹੈ। ਅਸੀਂ
ਬੱਚਿਓ, ਤੁਹਾਨੂੰ ਮੈਂ ਗਰੰਟੀ ਦਿੰਦੀ ਆ ਕਿ ਅੱਜ ਤੋਂ ਤੁਹਾਡਾ ਸਾਰਿਆਂ ਦਾ ਵੀ ਇਹ ਬਾਬਲ, ਇਹ ਮੇਰੀ ਗਰੰਟੀ ਹੈ ਕਿ ਇਹ ਤੁਹਾਡੀ ਵੀ ਬਾਂਹ ਫੜਨਗੇ। ਜਿੱਥੇ ਕਿਤੇ ਜ਼ਿੰਦਗੀ 'ਚ ਜਿੱਥੇ ਕਿਤੇ ਔਖਾ ਵੇਲਾ ਆਇਆ, ਹਮੇਸ਼ਾ ਨਾਲ ਖੜੇ ਹੋਣਗੇ। ਇਹ ਗੱਲ ਮੈਂ ਦਾਅਵੇ ਨਾਲ ਕਹਿੰਦੀ ਆ ਔਰ ਮੈਨੂੰ ਮਾਣ ਹੈ ਕਿ ਮੈਂ ਸੱਚੀ ਮੈਨੂੰ ਆਪਣੇ ਆਪ 'ਚ ਬਹੁਤ ਮਾਣ ਮਹਿਸੂਸ ਹੁੰਦਾ ਜਦੋਂ ਮੈਂ ਕਿਸੇ ਨੂੰ ਕਹਿੰਦੀ ਹਾਂ ਕਿ ਮੈਂ ਸੁੱਖੀ ਬਾਠ ਹੋਰਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ। ਜਾਣਦੀ ਨਹੀਂ, ਪਹਿਚਾਣਦੀ ਹਾਂ। ਔਰ ਤੁਸੀਂ ਸਾਰੇ ਵਾਕਈ ਖੁਸ਼ਕਿਸਮਤ ਹੋ ਕਿ ਤੁਸੀਂ ਇਹਨਾਂ ਦੇ ਜਿਹੜੇ ਦਰਸ਼ਨ ਬੜੇ ਮੁਸ਼ਕਲ ਹੁੰਦੇ ਆ, ਜਿਹੜੇ ਤੁਹਾਨੂੰ ਨਸੀਬ ਹੋਏ ਆ। ਅਸੀਂ ਭਾਵੇਂ ਖਿੱਚ ਧੂ ਕੇ, ਮੈਂ ਤੇ ਕੁਲਜੀਤ ਥੋੜਾ ਜਿਹਾ ਹੱਕ ਰੱਖਦੇ ਇਹਨਾਂ ਤੇ, ਅਸੀਂ ਜ਼ਬਰਦਸਤੀ ਵੀ ਇਹਨਾਂ ਕੋਲੋਂ ਵਕਤ ਲੈ ਲਈਦਾ। ਔਰ ਇੱਕ ਸ਼ੇਅਰ ਇਹਨਾਂ ਦੇ ਲਈ ਕਹਿ ਕੇ ਮੈਂ ਆਪਣੀ ਗੱਲ ਖਤਮ ਕਰਾਂਗੀ, ਕਿਉਂਕਿ ਮੈਨੂੰ ਪਤਾ ਕੁਲਜੀਤ ਮੈਨੂੰ ਘੂਰ ਰਹੀ ਹੈ। जिनको हो शक, जिनको हो शक वो करें और खुदाओं की तलाश, हम तो इंसान को इस दुनिया का खुदा कहते हैं।
ਜੌਨ ਵਰਜਸ ਸੀਗਾ ਉਹਦਾ ਨਾਮ। ਮੈਂ ਕਿਹਾ, "John, I think I attend the wrong class." ਉਹ ਕਹਿੰਦਾ, "Mister Bath, why you think that way? ਤੂੰ ਇਦਾਂ ਕਿਉਂ ਸੋਚਦਾ?" ਮੈਂ ਕਿਹਾ ਵੀ ਮੈਂ ਤੇ ਇੱਕ ਬਿਜ਼ਨਸ ਸਿੱਖਣ ਆਇਆ ਸੀ। ਆਟੋ ਇੰਡਸਟਰੀ ਦੇ ਵਿੱਚ ਮੈਨੂੰ ਜੌਬ ਮਿਲੀ ਮੈਨੇਜਰ ਦੀ, ਉਹਨੇ ਮੈਨੂੰ ਭੇਜਿਆ।
ਅਸੀਂ ਸਾਰੇ ਤੁਹਾਡੀ ਇਸ ਗੱਲ ਨੂੰ ਇੰਡੋਰਸ ਕਰਦੇ ਹਾਂ, ਸਾਰੇ ਇਸ ਗੱਲ ਨੂੰ ਅਸੀਂ ਮੋਹਰ ਲਗਾਉਂਦੇ ਹਾਂ ਕਿ ਤੁਸੀਂ ਸਭ ਕੁਝ ਸੱਚ ਕਿਹਾ। ਮੈਂ ਹੁਣ ਅਹ, ਸਾਡੇ ਅਹ, ਨਾਲ ਮੈਂ ਦੱਸਣਾ ਚਾਹਾਂਗੀ ਬੇਟਾ, ਰਮਨਪ੍ਰੀਤ ਜਿਹੜੇ ਬੈਠੇ ਆ ਤੁਹਾਡੇ ਤੁਹਾਡੇ ਸਾਹਮਣੇ, ਇਹ ਵੀ ਅਜੀਤ ਸਿੰਘ ਫਾਊਂਡੇਸ਼ਨ ਇਹਨਾਂ ਦਾ ਆਪਣੀ ਐਨਜੀਓ ਹੈ। ਨਾਲ ਇਹ ਅਹ, ਚਿ- ਸਾਵੀਆਂ ਚਿੜੀਆਂ, ਹਰੀਆਂ ਚਿੜੀਆਂ, ਹਰੀਆਂ ਚਿੜੀਆਂ ਪ੍ਰੋਜੈਕਟ ਤੇ ਕੰਮ ਕਰ ਰਹੇ ਆ। ਸਾਵੀਆਂ ਦਾ ਮਤਲਬ ਵੀ ਹਰੀਆਂ ਹੀ ਹੁੰਦਾ ਵੈਸੇ, ਸਾਵੀਆਂ ਵੀ ਹਰੀਆਂ ਹੁੰਦਾ। ਹਰੀਆਂ ਚਿੜੀਆਂ ਪ੍ਰੋਜੈਕਟ ਤੇ ਕੰਮ ਕਰਦੇ ਆ ਔਰ ਬਹੁਤ ਸਾਰੇ ਅਹ, ਸਮਾਜ ਸੇਵਾ ਦੇ ਨਾਲ ਜੁੜੀ ਸ਼ਖਸੀਅਤ ਨੇ। ਅਸੀਂ ਇਹਨਾਂ ਦਾ ਵੀ ਬਹੁਤ ਸਵਾਗਤ ਕਰਦੇ ਹਾਂ ਇੱਥੇ। ਤੇ ਮੈਂ ਹੁਣ ਅਹ, ਬਹੁਤਾ ਸਮਾਂ ਨਾ ਲੈਂਦਿਆਂ ਹੋਇਆਂ ਬੇਨਤੀ ਕਰਦੀ ਹਾਂ ਅੱਜ ਦੇ ਮੁੱਖ ਮਹਿਮਾਨ ਸਰਦਾਰ ਸੁਖੀ ਬਾਠ ਜੀ ਨੂੰ ਕਿ ਉਹ ਆਪਣੇ ਅਹ, ਮਾਰਗਦਰਸ਼ਕ ਵਾਲੇ।
ਸੋ ਜਦੋਂ ਵੀ ਕੋਈ ਸੁਸਾਇਟੀ ਇਸ ਤਰ੍ਹਾਂ ਦੀ ਸੁਸਾਇਟੀ, ਨਾਨ ਪ੍ਰੋਫਿਟੇਬਲ ਸੁਸਾਇਟੀ, ਮੇਰਾ ਪੰਜਾਬ ਦੇ ਵਿੱਚ ਕਾਫੀ ਹੈ, ਪਰ ਜਿੰਨੀਆਂ ਤਾਰੀਫਾਂ ਹੋਈਆਂ ਉਹ ਥੋੜ੍ਹੀਆਂ ਜ਼ਿਆਦਾ ਹੋਈਆਂ, ਉਦੋਂ ਆਪਾਂ ਥੱਲੇ ਆ। ਪਰ ਖਾਸ ਕਰ ਜਦੋਂ ਬੱਚਿਆਂ ਦੀ ਗੱਲ ਆਉਂਦੀ ਹੈ ਤੇ ਮੈਂ ਥੋੜਾ ਜਿਹਾ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਘਰ ਦੇ ਵਿੱਚ ਬੱਚਿਆਂ ਦੀ ਵਾਹਿਗੁਰੂ ਨੇ ਸਦਾ ਮੌਜਾਂ ਲਾ ਕੇ ਰੱਖੀਆਂ। ਚਾਰ ਭੂਆ ਸਨ ਘਰ ਦੇ ਵਿੱਚ, ਇੱਕ ਬਾਪੂ ਇਕੱਲਾ।